ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਪਨਾਹ ਦੇਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। We want justice. We want justice. We want justice. Doctor Mamta ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਮਮਤਾ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੋਲਕਾਤਾ ਦੇ R.G ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਸਿੱਖਿਆਰਥੀ ਮਹਿਲਾ ਡਾਕਟਰ ਦੇ ਨਾਲ ਦੁਸ਼ਕਰਮ ਅਤੇ ਹੱਤਿਆ ਦੇ ਮਾਮਲੇ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਡਾਕਟਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ। ਉਸੇ ਦੇ ਚੱਲਦਿਆਂ ਅੱਜ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿਖੇ ਡਾਕਟਰਾਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਇੱਦਾਂ ਦਾ ਕੰਮ ਕਰਨ ਤੋਂ ਪਹਿਲਾਂ ਦੋਸ਼ੀ ਵਾਰ-ਵਾਰ ਸੋਚਣ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਇਹ ਵੀ ਕਿਹਾ ਕਿ ਅਪਰਾਧੀਆਂ ਨੂੰ ਕੋਈ ਵੀ ਕਾਨੂੰਨ ਦਾ ਖੌਫ ਨਹੀਂ ਹੈ ਅਤੇ ਉਹ ਬੜੀ ਆਸਾਨੀ ਦੇ ਨਾਲ ਇੱਦਾਂ ਦੀਆਂ ਘਿਨਾਉਣੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਹਨ। ਉਹਨਾਂ ਨੇ ਕਿਹਾ ਕਿ ਜਿੱਦਾਂ ਦੇ ਬਾਹਰ ਸਖਤ ਕਾਨੂੰਨ ਨੇ, ਉੱਦਾਂ ਦੇ ਕਾਨੂੰਨ ਇੱਥੇ ਵੀ ਲਾਗੂ ਹੋ ਜਾਣੇ ਚਾਹੀਦੇ ਨੇ, ਤਾਂ ਜੋ ਸਾਡੀਆਂ ਧੀਆਂ ਭੈਣਾਂ ਵੀ ਆਜ਼ਾਦੀ ਦੇ ਨਾਲ ਚੱਲ ਫਿਰ ਸਕਣ। ਪੱਤਰਕਾਰ Lovepreet Singh, K R T News Network.
Test ਕਰਨ ਲਈ ਜਿਹੜਾ ਕੋਲਕਾਤਾ ਦੇ ਵਿੱਚ ਰੇਪ ਤੋਂ ਬਾਅਦ ਇੱਕ ਡਾਕਟਰ ਦਾ ਔਨ ਡਿਊਟੀ ਮਰਡਰ ਕੀਤਾ ਗਿਆ, ਉਹਦੇ ਲਈ ਅਸੀਂ ਡਿਮਾਂਡ ਕਰ ਰਹੇ ਹਾਂ ਕਿ ਉਸ ਨੂੰ ਫਾਂਸੀ ਦਿੱਤੀ ਜਾਏ ਜਿਨ੍ਹਾਂ ਨੇ ਆਹ ਕੰਮ ਕੀਤਾ। ਇਸ ਤੋਂ ਇਲਾਵਾ ਸਾਰੀ ਜਿੰਨੀ ਮੈਡੀਕਲ ਫੈਸਿਲਿਟੀ ਆਈਐਮਏ ਵੱਲੋਂ ਕੋਲ ਸੀ ਵੀ ਸਟ੍ਰਾਈਕ ਕੀਤੀ ਜਾਏ ਸੈਚਰਡੇ ਸੰਡੇ, ਜਿੰਨੇ ਡਾਕਟਰ ਦੇਸ਼ ਦੇ ਸਾਰੇ ਸਟ੍ਰਾਈਕ ਤੇ ਨੇ, ਆਪਣੀ ਓਪੀਡੀ ਬੰਦ ਕਰਕੇ ਫਾਂਸੀ ਦੀ ਸਜ਼ਾ ਦੀ ਸਾਰੇ ਜਣੇ ਅਸੀਂ ਮੰਗ ਕਰ ਰਹੇ ਹਾਂ। ਆਪ ਸਭ ਜੀ ਦਾ ਆਉਣ ਲਈ ਇੱਥੇ ਧੰਨਵਾਦ।
ਪਰ ਡਾਕਟਰ ਸਾਹਿਬ, ਡਾਕਟਰ ਸਾਹਿਬ, ਉੱਥੇ ਤੁਹਾਡਾ ਇੰਨਾ ਸਟਾਫ ਹੁੰਦਾ, ਇੰਨੀ ਸਾਰੀ ਐਬਸੈਂਟ ਹੁੰਦੀ, ਚਲੋ ਇਹ ਤਾਂ ਹੋ ਗਿਆ, ਪਰ ਜਿੱਥੇ ਉੱਥੇ ਤਾਂ ਪੈਂਦਾ ਨਹੀਂ ਆਮ ਬੰਦਾ ਨਹੀਂ ਬਾਹਰ ਮਾਰ ਸਕਦਾ। ਕੋਈ ਐਡਮਿਟ ਹੋਇਆ ਉੱਥੇ ਮਰੀਜ਼ ਆ, ਉੱਥੋਂ ਬਾਹਰ ਨਹੀਂ ਆ ਸਕਦਾ, ਇੰਨੀ ਸਿਕਿਉਰਿਟੀ ਹੁੰਦੀ, ਫਿਰ ਵੀ ਐਡੀ ਵੱਡੀ ਜਿਹੜਾ ਇਲਜ਼ਾਮ ਬਲਾਤਕਾਰ ਦਿੱਤਾ ਗਿਆ, ਇਹ ਕਿਵੇਂ ਦੇਖਦੇ ਸਰ?
ਔਨ ਸੋਸ਼ਲ ਮੀਡੀਆ ਜੋ ਕਹਿ ਰਹੇ ਨੇ ਸਾਰੇ ਜਾਣੇ ਵੀ ਉੱਥੇ ਫੈਕਲਟੀ ਇਨਵੋਲਵ ਸੀ, ਜਿੰਨਾ ਮੈਡੀਕਲ ਸਟਾਫ ਦੇ ਵਿੱਚੋਂ ਕੋਈ ਨਾ ਕੋਈ ਇਨਵੋਲਵ ਸੀ, ਪੋਲੀਟੀਕਲ ਵਿੱਚ ਇਨਵੋਲਵ ਸੀ, ਕੋਈ ਨਾ ਕੋਈ ਇਨਵੋਲਵਮੈਂਟ ਹੈਗੀ ਆ, ਤਾਂ ਹੀ ਸਭ ਕੁਝ ਹੋਇਆ। ਇਸ ਤੋਂ ਇਲਾਵਾ ਪੋਸੀਬਲ ਨਹੀਂ ਹੈਗਾ ਆਹ ਚੀਜ਼ ਹੋਣੀ।
ਤੇ ਮਿਲੀ ਭੁਗਤ ਕਹਿ ਰਹੇ ਤੁਸੀਂ?
ਸਾਰੀ ਮਿਲੀ ਭੁਗਤ ਹੋ ਸਕਦੀ ਹੈ।
ਇਹ ਪਹਿਲਾਂ ਤੋਂ ਸ਼ੜਯੰਤਰ ਫਿਰ ਰਚਿਆ ਜਾ ਰਿਹਾ ਸੀ?
ਹੋ ਸਕਦਾ ਇਸ ਚੀਜ਼ ਦਾ।
ਤੇ ਸ਼ਹਿਰ ਕਲਾਨੌਰ ਵਿੱਚ ਜੋ ਪ੍ਰੋਟੈਸਟ ਡਾਕਟਰ ਫਤਿਹਜੀਤ ਔਰ ਡਾਕਟਰ ਚਰਨਜੀਤ ਦੇ ਦੇਖ ਰੇਖ ਵਿੱਚ ਕੀਤਾ ਗਿਆ ਹੈ, ਔਰ ਬਹੁਤ ਹੀ ਸ਼ਰਮਨਾਕ ਘਟਨਾ, ਇੱਕ ਇੱਕ ਇਕੱਤੀ ਸਾਲ ਦੀ ਡਾਕਟਰ ਮਮਤਾ, ਜੋ ਕੋਲਕਾਤਾ ਦੇ ਵਿੱਚ ਔਨ ਪ੍ਰੈਕਟਿਸ ਔਰ ਪੀਜੀ ਆਪਣੀ ਪੋਸਟ ਗ੍ਰੈਜੂਏਸ਼ਨ ਨਾਲ ਨਾਲ ਕੰਪਲੀਟ ਕਰ ਰਹੀ ਹੈ, ਪੂਰੇ ਦੇਸ਼ ਦੇ ਲਈ ਝੰਜੋੜ ਕੇ ਰੱਖਣ ਵਾਲੀ ਇੱਕ ਨਿਊਜ਼ ਹੈ।
ਚਰਨਜੀਤ।
ਔਰ ਅੱਜ ਉਹਦੇ ਉਹਦੇ ਜਸਟਿਸ ਲਈ ਆਪਾਂ ਨੂੰ ਇਕੱਤਰ ਹੋਣ ਲਈ ਮਜਬੂਰ ਹੋਣਾ ਪਿਆ। ਸੋ ਕਿੰਨੀ ਮੰਦਭਾਗੀ ਘਟਨਾ ਹੈ ਕਿ ਇੱਕ ਡਿਵੈਲਪਿੰਗ ਕੰਟਰੀ ਆਪਾਂ ਕਹਿ ਰਹੇ ਹਾਂ ਕਿ ਆਪਣਾ ਦੇਸ਼ ਵਿਕਸਿਤ ਹੋਣ ਜਾ ਰਿਹਾ ਹੈ, ਤੇ ਜਿੱਥੇ ਡਾਕਟਰ ਹੀ ਸੇਫ ਨਹੀਂ ਆ, ਜਿੱਥੇ ਆਪਾਂ ਜਿਹਨੂੰ ਕਹਿੰਦੇ ਕਿ ਰੱਬ ਦਾ ਰੂਪ ਹੀ ਸੇਫ ਨਹੀਂ ਆ, ਤਾਂ ਕਿੰਨੀ ਸੋਚ ਸਕਦੇ ਹੋ ਕਿ ਕਿੰਨਾ ਗਲਤ ਮੈਸੇਜ ਪੂਰਾ ਇੰਟਰਨੈਸ਼ਨਲ ਮੀਡੀਆ ਤੱਕ ਇਹ ਗਿਆ ਹੋਵੇਗਾ। ਸੋ ਬਹੁਤ ਦੁਖਦਾਈ ਘਟਨਾ ਹੈ ਕਿ ਸਾਡੀਆਂ ਧੀਆਂ ਜੋ ਆਪਣੇ ਪ੍ਰੋਫੈਸ਼ਨ ਨੂੰ, ਆਪਣੇ ਫਿਊਚਰ ਨੂੰ ਸੇਫ ਕਰਨ ਲਈ ਜਾਂ ਆਪਣੇ ਫਿਊਚਰ ਦੇ ਵਿੱਚ ਕਾਮਯਾਬ ਹੋਣ ਲਈ ਛੱਤੀ ਛੱਤੀ ਘੰਟੇ ਡਿਊਟੀਆਂ ਕਰ ਰਹੀਆਂ, ਉਹ ਡਾਕਟਰ ਛੱਤੀ ਘੰਟੇ ਲਗਾਤਾਰ ਡਿਊਟੀ ਤੇ ਸੀ। ਔਰ ਕਿੰਨੀ ਸ਼ਰਮਨਾਕ ਘਟਨਾ ਹੈ ਕਿ ਇੱਕ ਹਸਪੀਟਲ ਪ੍ਰਿੰਸੀਪਲ ਦੇ ਅੰਦਰ ਐਂਟਰ ਕਰਕੇ ਇੱਕ ਰੈਪਿਸਟ, ਮਤਲਬ ਇੱਕ ਬਲਾਤਕਾਰੀ ਨੇ ਕਿੰਨਾ ਵੱਡਾ ਅੰਜਾਮ ਦੇ ਦਿੱਤਾ। ਬਲਾਤਕਾਰ ਕਰਨ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ। ਸੋ ਬਹੁਤ ਹੀ ਨਿੰਦਨਯੋਗ ਘਟਨਾ ਹੈ।
ਸਜ਼ਾ ਮਿਲਣੀ ਚਾਹੀਦੀ ਹੈ।
ਮੈਂ ਤਾਂ ਸੋਚਦਾ ਕਿ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਇਸ ਤਰ੍ਹਾਂ ਦੇ ਰੈਪਿਸਟ ਨੂੰ ਔਰ ਮਰਡਰ ਕਰਨ ਵਾਲੇ ਕੋਈ ਵੀ, ਉਹਦੇ ਵਿੱਚ ਚਾਹੇ ਦਸ ਬੰਦੇ ਇਨਵੋਲਵ ਨੇ, ਚਾਹੇ ਵੀਹ ਬੰਦੇ ਇਨਵੋਲਵ ਨੇ।
ਇੱਦਾਂ ਦਾ ਮਾਮਲਾ ਫਿਰ ਇੱਕ ਉੱਤਰਾਖੰਡ ਦੇ ਵਿੱਚ, ਜੋ ਕਿ ਰੇਪ ਕਰਕੇ ਝਾੜੀਆਂ ਦੇ ਵਿੱਚ ਲਾਸ਼ ਨੂੰ ਜਿਹੜਾ ਸੁੱਟ ਦਿੱਤਾ ਗਿਆ।
ਬਿਲਕੁਲ ਜੀ, ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਨਿੰਦਣਯੋਗ ਘਟਨਾਵਾਂ ਸਾਡੇ ਦੇਸ਼ ਵਿੱਚ ਹੋ ਰਹੀਆਂ ਨੇ, ਸੋ ਇੱਥੋਂ ਸਾਡਾ ਬਿਲਕੁਲ ਮੈਨੂੰ ਲੱਗਦਾ ਕਿ ਆਪਾਂ ਨੂੰ ਜਾਗਰਤ ਹੋਣਾ ਪਏਗਾ। ਆਪਣੀਆਂ ਜੋ ਵੀ ਸਾਡੀਆਂ ਆਪਣੀਆਂ ਸਾਰੀਆਂ ਸਵੈਸ਼ਾਂ ਨੂੰ ਛੱਡ ਕੇ ਸਾਨੂੰ ਇਕਮੁੱਠ ਹੋਣਾ ਪਏਗਾ। ਇੱਥੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਨੂੰ ਇਕੱਤਰ ਹੋਣਾ ਪਏਗਾ।
ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ, ਜਿਹੜੇ ਕੈਂਡਲ ਮਾਰਚ ਤੁਹਾਨੂੰ ਕੱਢਣੇ ਪੈ ਰਹੇ?
ਕਾਨੂੰਨ ਵਿਵਸਥਾ ਕਿਦਾਂ ਦੀ ਹੈ ਜਿਹੜੀ ਕੈਂਡਲ ਮਾਰਚ ਕੱਢਣੇ ਪੈ ਰਹੇ ਨੇ?
Obviously is the negligence of, you can say, ਪ੍ਰਸ਼ਾਸਨ ਦਾ ਨੈਗਲੀਜੈਂਸੀ ਪਾਰਟ ਹੈ ਕਿ ਅੱਜ ਆਪਾਂ ਪ- ਇੱਕ ਜਸਟਿਸ ਲੈਣ ਲਈ, ਸਾਡੀ ਇੱਕ ਧੀ ਨੂੰ ਜਸਟਿਸ ਲੈਣ ਲਈ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਸਾਡੇ ਡਾਕਟਰ, ਸਾਡੇ ਜਿਹੜੇ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਤੇ ਆਪਾਂ ਆਸ ਕਰਦੇ ਕਿ ਸਾਨੂੰ ਉਹ ਪ੍ਰੋਟੈਕਟ, ਇੱਕ ਆਪਣੇ ਕਹਿੰਦੇ ਨਾ ਵੀ ਜਦੋਂ ਬੰਦਾ ਬਿਲਕੁਲ ਲਾਸਟ ਸਟੇਜ ਤੇ ਵੀ ਜਾਂਦਾ ਤਾਂ ਉਹਨੂੰ ਹਮੇਸ਼ਾ ਇੱਕ ਆਸ ਹੁੰਦੀ ਹੈ ਕਿ ਮੈਨੂੰ ਡਾਕਟਰ ਬਚਾ ਸਕਦਾ, ਤੇ ਜੇ ਡਾਕਟਰ ਹੀ ਸੇਫ ਨਹੀਂ ਆ ਤਾਂ ਫਿਰ ਆਪ ਆਪਾਂ ਖੁਦ ਸੋਚ ਸਕਦੇ ਹਾਂ ਵੀ ਕਿੰਨਾ ਕੁ ਇਹ ਪ੍ਰਸ਼ਾਸਨ ਪੁਲਿਸ।
ਪਰ ਇੱਕ ਹਸਪਤਾਲ ਦੇ ਵਿੱਚ ਡਾਕਟਰ ਨੂੰ ਰੱਬੀ ਰੂਪ ਮੰਨਿਆ ਜਾਂਦਾ, ਜੇ ਉੱਥੇ ਹੀ ਇਹ ਕੰਮ ਹੋਣ ਪਏਗਾ, ਫਿਰ ਆਮ ਜਨਤਾ ਦਾ ਕੀ ਕਿਵੇਂ ਹੋਊ?
ਬਿਲਕੁਲ ਜੀ, ਬਿਲਕੁਲ, ਇਹ ਗੱਲ ਸੱਚ ਹੈ ਜੀ। ਆਮ ਜਨਤਾ ਦਾ ਤਾਂ ਵੈਸੇ ਵਿਸ਼ਵਾਸ ਉੱਠ ਜਾਣਾ ਜੀ। ਈਵਨ ਮੈਨੂੰ ਲੱਗਦਾ ਇੱਥੋਂ ਤੱਕ ਕਿ ਜਿਹੜੀਆਂ ਸਾਡੇ ਕੋਈ ਸਾਡੇ ਪੇਰੈਂਟਸ ਵਿਚਾਰੇ ਆਪਣੇ ਐਫਰਟ ਕਰਕੇ ਆਪਣੀਆਂ ਧੀਆਂ ਨੂੰ ਪੜ੍ਹਾਉਣ ਲਈ ਦੂਰ ਦੁਰਾਡੇ ਭੇਜਦੇ ਨੇ, ਉਹਨਾਂ ਦਾ ਤਾਂ ਹੌਸਲਾ ਹੀ ਨਹੀਂ ਪੈਣਾ। ਇੰਨੀ ਵੱਡੀ ਇਹ ਘਟਨਾ ਹੋ ਚੁੱਕੀ ਹੈ।
ਹੋਏਗੀ।
ਇਹ ਜਿਹੜਾ ਬਲਾਤਕਾਰ ਹੋਇਆ,
ਇਹ ਕੋਲਕਾਤਾ ਦੇ ਵਿੱਚ ਜਿਹੜੀ ਇਹ ਮੰਦਭਾਗੀ ਘਟਨਾ, ਨਿਰਭਇਆ ਟੂ ਜਿਹਨੂੰ ਨਾਮ ਦਿੱਤਾ ਜਾ ਰਿਹਾ, ਇਹ ਕੋਲਕਾਤਾ ਦੇ ਵਿੱਚ ਮੰਦਭਾਗੀ ਘਟਨਾ ਹੋਈ ਸਾਡੀ ਇੱਕ ਭੈਣ ਦੇ ਨਾਲ। ਇਸ ਤੋਂ ਜ਼ਿਆਦਾ ਘਿਨੌਣੀ ਹਰਕਤ ਨਹੀਂ ਹੋ ਸਕਦੀ। ਔਰ ਉਹ ਤੋਂ ਜਿਹੜੀ ਵੱਡੀ ਘਿਨੌਣੀ ਹਰਕਤ ਸੀ, ਉੱਥੋਂ ਦੀ ਲੋਕਲ ਗਵਰਨਮੈਂਟ ਨੇ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਸਲੋਗਨ ਬੜਾ ਵਧੀਆ ਵੀਰ ਜੀ ਨੇ ਫੜਿਆ ਹੋਇਆ, "We want justice, show the power of unity Indian." ਮੈਂ ਇੱਥੇ ਕਹਿਣਾ ਚਾਹਾਂਗਾ ਕਿ ਸਿਆਸਤ ਨੂੰ ਇੱਕ ਛਿੱਕੇ ਤੇ ਟੰਗ ਕੇ ਇੱਥੇ ਆਪੋਜੀਸ਼ਨ ਔਰ ਜਿਹੜੀ ਮੌਜੂਦਾ ਸਰਕਾਰ ਆ ਜਾਂ ਆਪੋਜੀਸ਼ਨ ਆ, ਇਹਨੂੰ ਇਹੋ ਜਿਹੇ ਮੁੱਦੇ ਤੇ ਇੱਕ ਇੱਕ ਮਤ ਬੋਲਣਾ ਚਾਹੀਦਾ।
ਪ੍ਰਧਾਨ ਸਾਹਿਬ, ਉਹ ਜਿਹੜੀ ਆਪਣੇ ਹੈਗੀ ਜਿਹਨਾਂ ਹੋਇਆ ਵਾ ਬਲਾਤਕਾਰ, ਉਹ ਇੱਕ ਟ੍ਰੇਨਰ ਸੀ।
ਹਾਂਜੀ। ਹਾਂਜੀ।
ਤੇ ਉਹ ਇੱਕ ਜਿਹੜਾ ਬਲਾਤਕਾਰ ਹੋਇਆ, ਉਹ ਹਸਪਤਾਲ ਦੇ ਅੰਦਰ ਹੋਇਆ ਕਿ ਬਾਹਰ ਹੋਇਆ, ਕਿੱਥੇ ਹੋਇਆ?
ਹਸਪੀਟਲ ਦੇ ਪ੍ਰਮਿਸਿਸ ਦੇ ਵਿੱਚ ਜੋ ਰਿਪੋਰਟਸ ਆਉਂਦੀਆਂ ਪਈਆਂ ਨੇ, ਸੀਬੀਆਈ ਉਹਨਾਂ ਨੂੰ ਸੀਜ਼ ਕੀਤਾ ਹੋਇਆ, ਉਹ ਹਸਪੀਟਲ ਦੇ ਪ੍ਰਮਿਸਿਸ ਦੇ ਵਿੱਚ ਹੋਈਆਂ ਨੇ। ਸੀਬੀਆਈ, ਉਹ ਵੀ ਹਾਈ ਕੋਰਟ ਦੇ ਆਰਡਰਾਂ ਦੇ ਉੱਤੇ ਸੀਬੀਆਈ ਇੰਟਰਵੀਨ ਕਰਦੀ ਪਈ ਹੈ, ਲੋਕਲ ਗਵਰਨਮੈਂਟ ਪਰਮਿਟ ਨਹੀਂ ਕਰਦੀ ਪਈ, ਪਰਮਿਸ਼ਨ ਨਹੀਂ ਦਿੰਦੀ ਪਈ ਕਿ ਉਹਨਾਂ ਨੂੰ ਅੰਦਰ ਵੜਨ।
ਪ੍ਰਧਾਨ ਸਾਹਿਬ, ਉੱਥੇ ਤਾਂ ਡਾਕਟਰ ਦੇ ਜਿਹੜੇ ਟ੍ਰੇਨਰ ਹੈ, ਸਟਾਫ ਸਾਰਾ ਮੌਜੂਦ ਹੈ ਉੱਥੇ, ਆਮ ਬੰਦੇ ਤਾਂ ਛੇਤੀ ਜਾ ਨਹੀਂ ਸਕਦੇ।
ਬਿਲਕੁਲ ਜੀ, ਉਹ ਜਿਹੜਾ ਬੰਦਾ ਸੀਗਾ, ਉਹ ਬੰਦਾ ਪੁਲਿਸ ਦੇ ਨਾਲ ਰਿਲੇਟਡ ਬੰਦਾ ਸੀਗਾ ਕੋਈ।
ਇੱਕ ਮੈਂ ਪ੍ਰਧਾਨ ਸਾਹਿਬ, ਚੌਵੀ ਤੋਂ ਪੱਚੀ ਬੰਦੇ ਦੱਸੇ ਜਾ ਰਹੇ ਨੇ।
ਨਹੀਂ, ਚੌਵੀ ਤੋਂ ਪੱਚੀ ਬੰਦਿਆਂ ਦੀ ਅਜੇ ਤੱਕ ਕੋਈ ਖਬਰ ਜਿਹੜੀ ਆ ਉਹ ਉਹ ਚ ਇਨਵੋਲਵ ਉਹਦੇ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ, ਨਾ ਕਿ ਉਹਦੇ ਚ ਇਨਵੋਲਵਮੈਂਟ ਦੱਸੀ ਜਾਂਦੀ ਪਈ ਆ। ਉਹ ਜੋ ਵੀ ਹੈ, ਉਹ ਸੀਬੀਆਈ ਦੇ ਵਿਚਾਰ ਅਧੀਨ ਆ, ਉਹ ਮੇਰਾ ਵਿਸ਼ੇ ਨਹੀਂ ਹੈ, ਉਹ ਸੀਬੀਆਈ ਦਾ ਵਿਸ਼ੇ ਆ। ਮੈਂ ਇਹ ਕਹਾਂਗਾ ਕਿ ਸੀਬੀਆਈ ਇੱਥੇ ਜਾਂਚ ਕਰਦੀ ਪਈ ਹੈ, ਸਾਰਾ ਬਿਨਾਂ ਪੱਖਪਾਤ ਤੋਂ ਜਾਂਚ ਹੋਣੀ ਆ ਔਰ ਬੜੇ ਧੱਕੇ ਨਾਲ ਸੀਬੀਆਈ ਨੇ ਜਾਂਚ ਲਈ ਹੈ ਵਾਇਆ ਹਾਈ ਕੋਰਟ, ਕਿਉਂਕਿ ਲੋਕਲ ਗਵਰਨਮੈਂਟ ਚਾਹੁੰਦੀ ਨਹੀਂ ਸੀਗੀ ਕਿ ਇਹ ਜਾਂਚ ਜਿਹੜੀ ਹੈ ਸੀਬੀਆਈ ਲਏ। ਔਰ ਮੈਂ ਧੰਨਵਾਦੀ ਹਾਂ ਸੀਬੀਆਈ ਦਾ ਕਿ ਉਹ ਜਾਂਚ ਜਿਹੜੀ ਹੈ ਬੜੇ ਤਿੱਖੇ ਤਰੀਕੇ ਨਾਲ ਕਰਦੇ ਪਏ ਨੇ ਔਰ ਉਹਨਾਂ ਨੇ ਬਹੁਤ ਲੋਕ ਇਹ 'ਚ ਇਨਵੋਲਵ ਕੀਤੇ ਨੇ। ਮੈਂ ਇੱਕੋ ਬੇਨਤੀ ਕਰਾਂਗਾ ਕਿ ਇਸ ਮੁੱਦੇ ਤੇ ਤੁਸੀਂ ਕਿਸੇ ਵੱਡੇ ਲੀਡਰ ਨੂੰ ਆਪੋਜੀਸ਼ਨ ਦੇ ਨੂੰ ਬੋਲਦੇ ਦੇਖਿਆ? ਰਾਹੁਲ ਗਾਂਧੀ ਦੀ ਜਾਂ ਕੋਈ ਐਕਸ ਵਾਈ ਜ਼ੈਡ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਵੀ ਲੀਡਰ ਦਾ। ਕੋਈ ਉੱਥੇ ਜਿੱਥੇ ਵੀ ਇੱਦਾਂ ਦੀ ਵਾਰਦਾਤ ਹੁੰਦੀ ਹੈ, ਅਦਰਵਾਈਜ਼ ਉੱਥੇ ਟੂਰਿਜ਼ਮ ਬਣਾ ਦਿੰਦੇ ਨੇ। ਇੱਥੇ ਕਿਸੇ ਨੂੰ ਜਾਂਦੇ ਵੇਖਿਆ? ਕਿਸੇ ਨੇ ਡਾਕਟਰ ਦੇ ਹੱਕ ਹੱਕ 'ਚ ਬਿਆਨ ਦਿੰਦੇ ਵੇਖਿਆ ਕਿਸੇ ਨੂੰ? ਇਹ ਮੁੱਦਾ ਤੇ ਚੁੱਕਿਆ ਹੀ ਕੇਂਦਰ ਦੀ ਸਰਕਾਰ ਨੇ ਤਾਂ ਸੀਬੀਆਈ ਨੂੰ ਦਿੱਤਾ ਵਾ।
ਪ੍ਰਧਾਨ ਸਾਹਿਬ, ਐਡੀ ਵੱਡੀ ਸਿਟੀ ਹੋਣ ਦੇ ਬਾਵਜੂਦ ਉਸ ਹਸਪਤਾਲ ਦੇ ਵਿੱਚ ਇੱਕ ਵੀ ਕੈਮਰਾ ਨਹੀਂ।
ਮੈਂ ਕਿਹਾ ਕੈਮਰੇ ਹੋਣਗੇ, ਕੈਮਰੇ ਡਿਸਟਰੋਏ ਵੀ ਕੀਤੇ ਦੇ ਨੇ ਜੋ ਉਹਨਾਂ ਦਾ ਕਹਿਣਾ ਵਾ, ਕਿਉਂਕਿ ਜਿਹੜਾ ਅਗਲੇ ਦਿਨ ਪ੍ਰੋਟੈਸਟ ਹੋਇਆ, ਉਹਨਾਂ ਨੂੰ ਬਚਾਉਣ ਦੇ ਵਾਸਤੇ, ਉਹਨਾਂ ਕ੍ਰਿਮੀਨਲਸ ਨੂੰ ਬਚਾਉਣ ਵਾਸਤੇ ਜਿਹੜਾ ਪ੍ਰੋਟੈਸਟ ਹੋਇਆ, ਉਹਦੇ ਵਿੱਚ ਉਹ ਕੈਮਰੇ ਵੀ ਤੋੜੇ ਗਏ ਨੇ।
ਪਰ ਕੱਲ੍ਹ ਇੱਕ ਉੱਤਰਾਖੰਡ 'ਚ ਫੇਰ ਕਾਂਡ ਹੋ ਗਿਆ ਜੀ।
ਉੱਤਰਾਖੰਡ 'ਚ ਕਾ- ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਨਾ। ਹੁਣ ਆਪਾਂ ਜਿਹੜੀ ਸਿਟੀ 'ਚ ਰਹਿੰਦੇ ਪਏ ਆ, ਜਿੱਥੇ ਅਸੀਂ ਇਹ ਪ੍ਰੋਟੈਸਟ ਕਰਦੇ ਪਏ ਆ, ਇੱਥੇ ਕੀ ਲਾਅ ਐਂਡ ਆਰਡਰ? ਇੱਥੇ ਡਾਕਟਰਸ ਦੇ ਰਾਤ ਨੂੰ ਕਿਹੜਾ ਇੱਥੇ ਤੁਹਾਡੇ ਕੋਲ, ਮੰਨ ਲਓ ਕੋਈ ਲੜ ਝਗੜ ਕੇ ਪਿੰਡ ਚੋਂ ਆ ਜਾਂਦੇ ਨੇ, ਹਸਪੀਟਲ 'ਚ ਕਿਹੜੀ ਸਿਕਿਉਰਿਟੀ ਅਵੇਲੇਬਲ ਆ? ਅਸੀਂ ਬਾਹਰ ਦੀ ਤਾਂ ਗੱਲ ਕਰਦੇ ਪਏ ਆ, ਬਾਹਰ ਦੀਆਂ ਸਟੇਟਾਂ ਦੀ। ਆਪਣੀ ਸਟੇਟ ਦੇ ਵਿੱਚ ਕਿੰਨੀ ਨਫਰੀ ਆ ਸਾਡੇ ਕੋਲ ਕਿ ਥਾਣੇ ਨੂੰ ਸੁਰੱਖਿਆ, ਉਦੋਂ ਹਸਪੀਟਲ ਨੂੰ ਸੁਰੱਖਿਆ ਦਈਏ?
ਕੀ ਇੱਦਾਂ ਦਾ ਪੋਸੀਬਿਲਿਟੀ ਹੈਗੀ ਹੈ ਕਿ ਇੱਥੇ ਕਿ ਆਪਾਂ ਹਸਪੀਟਲ ਨੂੰ ਵੀ ਮੁਲਾਜ਼ਮ ਲਗਾ ਕੇ ਦੇ ਸਕੀਏ?
ਪ੍ਰਧਾਨ ਸਾਹਿਬ, ਇੱਕ ਹਸਪਤਾਲ ਦੇ ਵਿੱਚ ਇੱਕ ਮਹਿਲਾ ਡਾਕਟਰ ਦੀ ਹਿਫਾਜ਼ਤ ਹੈਗੀ ਤੇ ਇੱਕ ਆਮ ਪਬਲਿਕ ਕੀ ਹਿਫਾਜ਼ਤ ਹੋਊਗੀ?
ਮੈਂ ਉਹੀ ਤਾਂ ਕਹਿ ਰਿਹਾ ਨਾ, ਬਹੁਤ ਘਿਨੌਣੀ ਹਰਕਤ ਹੈ। ਔਰ ਇਹ ਬੰਗਾਲ ਵਰਗੀ ਜਿੱਥੇ ਇੱਕ ਮੁੱਖ ਮੰਤਰੀ ਲੇਡੀ ਆ, ਉਹਦੇ ਉਹਦੇ ਪ੍ਰਾਂਤ ਦੇ ਵਿੱਚ ਇਦਾਂ ਹੁੰਦਾ ਪਿਆ, ਇਸ ਤੋਂ ਘਿਨੌਣੀ ਹਰਕਤ ਨਹੀਂ ਹੋ ਸਕਦੀ। ਔਰ ਇਹਨੂੰ ਬਚਾਉਣਾ ਉਸ ਤੋਂ ਵੀ ਵੱਡੀ ਘਿਨੌਣੀ ਹਰਕਤ ਆ, ਔਰ ਇਹਦੇ ਤੇ ਪਰਦਾ ਪਾਉਣਾ ਉਸ ਤੋਂ ਵੀ ਘਿਨੌਣੀ ਹਰਕਤ ਆ। ਮੈਂ ਕਹਾਂਗਾ ਇਹਦੇ ਤੇ ਇਨਸਾਫ ਮਿਲਣਾ ਚਾਹੀਦਾ। ਇਹ ਤੇ ਫਾਂਸੀ ਹੀ ਇਹਦਾ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ ਹੈਗਾ। ਇਹ ਨਿਰਭਇਆ ਟੂ ਨਿਰਭਇਆ ਦੇ ਕੇਸ ਦੇ ਵਿੱਚ ਜਿੱਦਾਂ ਜਜਮੈਂਟ ਆਈ ਸੀ ਇਮੀਡੀਏਟਲੀ, ਉਹ ਤੋਂ ਵੀ ਫਾਸਟ ਆਉਣੀ ਚਾਹੀਦੀ ਹੈ। ਔਰ ਡਾਕਟਰਾਂ ਦੀ ਪ੍ਰੋਟੈਕਸ਼ਨ ਪ੍ਰੋਟੈਕਸ਼ਨ ਜਿਹੜੀ ਆ ਉਹ ਯਕੀਨੀ ਹੋਣੀ ਚਾਹੀਦੀ ਆ। ਡਾਕਟਰਾਂ ਦੀ ਪ੍ਰੋਟੈਕਸ਼ਨ ਮਸਟ ਆ।
ਮੈਂ ਇਸ ਵਕਤ ਸਾਡੇ ਬ੍ਰਦਰ ਜਾਰਜ, ਬ੍ਰਦਰ ਗੁਰਮੁਖ ਗੁਰਸੇਵਕ, ਕਲਾਨੌਰ ਗੁਰਦਾਸਪੁਰ ਡਿਸਟ੍ਰਿਕਟ ਤੋਂ, ਪੰਜਾਬ ਤੋਂ ਬੋਲ ਰਹੇ ਹਾਂ ਅਸੀਂ, ਤੇ ਮੈਂ ਪਾਸਟਰ ਦਲੀਪ ਕੁਮਾਰ ਹਾਂ। ਤੇ ਅਸੀਂ ਇਸ ਸਮੇਂ ਜਿਹੜੀ ਘਟਨਾ ਵਾਪਰੀ ਹੈ ਕਲਕੱਤਾ ਵਿੱਚ, ਡਾਕਟਰ ਮੋਮਿਤਾ ਜੋ ਲੇਡੀ ਡਾਕਟਰ ਸੀ, ਉਹਨਾਂ ਦੇ ਨਾਲ ਜੋ ਬਲਾਤਕਾਰ ਕੀਤਾ ਗਿਆ, ਮਤਲਬ ਇਹ ਕੋਈ ਪਹਿਲੀ ਜਾਂ ਦੂਸਰੀ ਘਟਨਾ ਨਹੀਂ ਹੈ। ਸਾਡੇ ਭਾਰਤ ਦੇ ਵਿੱਚ ਅਸੀਂ ਆਏ ਦਿਨ ਵੇਖਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਮਾਵਾਂ, ਧੀਆਂ, ਭੈਣਾਂ ਦੇ ਨਾਲ ਹੁੰਦੀਆਂ ਰਹਿੰਦੀਆਂ ਨੇ, ਤੇ ਕਾਰਨ ਅਸੀਂ ਮੰਨਦੇ ਹਾਂ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਅਸੀਂ ਕਿਸੇ ਪਾਰਟੀਕੂਲਰ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ, ਕਿਸੇ ਦਾ ਨਾਮ ਨਹੀਂ ਲੈਂਦੇ, ਪਰ ਜੋ ਸੈਂਟਰ 'ਚ ਹੈ, ਜੇ ਸਟੇਟ ਕੰਮ ਨਹੀਂ ਕਰ ਰਿਹਾ, ਬਿਆਨ ਆ ਰਿਹਾ ਕਿ ਉੱਥੋਂ ਦਾ ਸਟੇਟ ਦੀ ਗਵਰਨਮੈਂਟ ਜੋ ਹੈ ਉਹ ਉਸ ਲੇਡੀ ਡਾਕਟਰ ਦੇ ਨਾਲ ਖੜੇ ਨਹੀਂ ਹੈ।
ਪਰ ਪਰ ਪਾਸਟਰ ਸਾਹਿਬ, ਇਹ ਉੱਥੇ ਤੇ ਜਾਣੀ ਕਿ ਇੰਨੀ ਮਤਲਬ ਕਿ ਹੁੰਦੇ ਡਾਕਟਰ ਦਾ ਸਾਰਾ ਸਟਾਫ ਹੁੰਦਾ ਵਾ, ਮਤਲਬ ਡਾਕਟਰਾਂ ਦੀ ਮੌਜੂਦਗੀ, ਇੰਨਾ ਪ੍ਰਬੰਧ ਹੋਣ ਦੇ ਬਾਵਜੂਦ ਇਹ ਕਿਵੇਂ ਹੋ ਸਕਦਾ?
ਇਹ ਅਸੀਂ ਕਹਿ ਸਕਦੇ ਹਾਂ ਕਿ ਇਹ ਲਗਰਜੀ ਜਿਹੜੀ ਹੈ, ਇੱਕ ਸਾਡੀ ਸਰਕਾਰ ਦਾ ਕੋਈ ਡਰ ਨਹੀਂ ਆ। ਆਈ ਪੀ ਸੀ ਜਿਹੜੇ ਆਈ ਪੀ ਐਸ ਜਿਹੜਾ ਆਪਣਾ ਆਈ ਪੀ ਸੀ ਜਿਹੜੇ ਆਪਣੀਆਂ ਧਾਰਾਵਾਂ ਨੇ ਸਰਕਾਰ ਦੇ, ਜਿੰਨੇ ਵੀ ਸੰਵਿਧਾਨ ਹੈ, ਦਿਨੋਂ ਦਿਨ ਉਹਨੂੰ ਚੇਂਜ ਕੀਤਾ ਜਾ ਰਿਹਾ, ਪਰ ਉਹਦੇ ਉੱਤੇ ਇੱਕ ਚੰਗਾ ਕਾਨੂੰਨ, ਇੱਕ ਚੰਗਾ ਮਤਲਬ ਇੱਕ ਪਹਿਰਾ ਨਹੀਂ ਲਗਾਇਆ ਜਾ ਰਿਹਾ, ਜਿਹਦੇ ਕਾਰਨ ਕਿ ਮਤਲਬ
ਮਤਲਬ ਤੁਸੀਂ ਸਮਝਦੇ ਹੋ ਜਿਹੜੀ ਮਤਲਬ ਜਿਹੜੀ ਲਾਈਨ ਆਰਡਰ ਦੀ ਜਿਹੜੀ ਸਥਿਤੀ ਮੇਨਟੇਨ ਨਹੀਂ ਹੈਗੀ, ਤੁਸੀਂ ਸਮਝਦੇ ਹੋ?
ਅਸੀਂ ਮੈਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਨਾ ਸਾਨੂੰ ਸੈਂਟਰ ਵੱਲੋਂ, ਜਿਹੜੇ ਸਾਡੀਆਂ ਪੰਜਾਬ ਦੇ ਜਾਂ ਕਹਿ ਲਈਏ ਆਪਣੀਆਂ ਬਾਕੀ ਸਟੇਟਾਂ ਨੇ, ਸਾਨੂੰ ਨਾ ਸੈਂਟਰ ਵੱਲੋਂ ਆਮ ਨਾਗਰਿਕ ਨੂੰ ਅੱਛੀ ਸਪੋਰਟ ਮਿਲਦੀ ਹੈ ਤੇ ਨਾ ਸਾਨੂੰ ਸੈਂਟਰ ਵੱਲੋਂ ਮਿਲਦੀ ਹੈ। ਜੇ ਸੈਂਟਰ ਦੇ ਵਰਖਲਾਫ ਗੱਲ ਕਰਦੇ ਹਾਂ ਤੇ ਉਹਨਾਂ ਦੇ ਸਿਆਸੀ ਨਾਮੂ ਨਾਮ ਜਿਹੜੇ ਉਹਨਾਂ ਦੇ ਪੈਰੋਕਾਰ ਨੇ ਜਿਹੜੇ, ਉਹ ਸਾਡਾ ਵਿਰੋਧ ਕਰਨਗੇ। ਜੇ ਸਟੇਟ ਤੋਂ ਗੱਲ ਕਰਦੇ ਹਾਂ ਤੇ ਸਟੇਟ ਦੇ ਵਿੱਚ ਇਦਾਂ ਦਾ ਹੈਗਾ।
ਪਰ ਪਾਸਟਰ ਸਾਹਿਬ, ਡਾਕਟਰ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਜਾਂਦਾ ਵਾ। ਜੇ ਅੱਜ ਮਤਲਬ ਡਾਕਟਰਾਂ ਨੂੰ ਇਹ ਹੁੰਦਾ ਪਿਆ, ਫਿਰ ਆਮ ਪਬਲਿਕ ਜਦੋਂ ਇੱਥੇ ਜਾਊਗੀ ਉਹ ਕਿਵੇਂ ਮਤਲਬ ਇਹ ਆਪਣੇ ਆਪ ਨੂੰ ਮਹਿਸੂਸ ਕਰੂਗੀ?
ਇਹ ਪਬਲਿਕ ਦਾ ਅਸੀਂ ਤੁਸੀਂ ਦੇਖ ਰਹੇ ਹੋ ਕਿ ਜੇ ਡਰ ਹੋਵੇ ਕਾਨੂੰਨ ਦਾ ਤੇ ਕੋਈ ਵੀ ਵਿਅਕਤੀ ਇਹੋ ਜਿਹਾ ਕੰਮ ਨਹੀਂ ਕਰਦਾ।
ਮਤਲਬ ਇੱਕ ਬਿਲਡਿੰਗ ਦੇ ਵਿੱਚ, ਇੱਕ ਹਸਪਤਾਲ ਦੇ ਵਿੱਚ ਐਡੀ ਘਿਨੌਣੀ ਹਰਕਤ ਹੋ ਜਾਣੀ, ਮਤਲਬ ਇਹ ਕਿ- ਕਿ- ਕਿਵੇਂ ਮਤਲਬ ਮੈਂ ਦੇਖਦੇ ਸਾਰੇ?
ਇਹ ਬਸ ਅਸੀਂ ਇਸ ਨਜ਼ਰੀਏ ਨਾਲ ਵੇਖਦੇ ਹਾਂ ਕਿ ਜੋ ਕੁਝ ਹੋਇਆ ਮਾੜਾ ਹੈ। ਇਹ ਪਹਿਲੀ ਵਾਰ ਨਹੀਂ, ਮਣੀਪੁਰ ਦਾ ਦੇਖ ਲਓ ਤੁਸੀਂ, ਸਾਡੀਆਂ ਜਿਹੜੀ ਇਹ ਭਾਰਤ ਦੀ ਇੱਕ ਧੀ ਆ, ਇੱਕ ਭੈਣ ਕਹਿ ਲਈਏ ਅਸੀਂ, ਸਿਰਫ ਅਸੀਂ ਕਲਕੱਤੇ ਦੀ ਗੱਲ ਨਹੀਂ ਕਰਦੇ, ਸਾਡੇ ਪੂਰੇ ਭਾਰਤ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ, ਸੈਂਟਰ ਸਰਕਾਰ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ, ਉੱਥੋਂ ਦੀ ਸਟੇਟ ਦੇ ਲਈ ਸ਼ਰਮਿੰਦਗੀ ਦੀ ਗੱਲ ਹੈ। ਤੇ ਉਸ ਤੋਂ ਵੱਡੀ ਗੱਲ ਕਿ ਅੱਜ ਇੱਕ ਡਾਕਟਰ ਦੀ ਜਿਹੜੀ ਮੈਡੀਕਲ ਲਾਈਨ ਹੈ, ਉਹ ਵੀ ਇਸ ਜਗ੍ਹਾ ਤੇ ਇਕੱਠੀ ਨਹੀਂ ਹੋ ਰਹੀ। ਸੁਣਨ ਨੂੰ ਆਇਆ ਕਿ ਉਸ ਹਸਪੀਟਲ ਨੇ ਉਸ ਦੇ ਸਹੀ ਘਟਨਾ ਜਿਹੜੀ ਵਾਪਰੀ ਹੈ ਉਸ ਧੀ ਦੇ ਨਾਲ, ਭੈਣ ਦੇ ਨਾਲ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਪਰ ਪਾਸਟਰ ਸਾਹਿਬ, ਇਸ ਤੋਂ ਪਹਿਲਾਂ ਇਹ ਹਸਪਤਾਲ ਦੇ ਵਿੱਚ ਆ ਇੱਕ ਇੱਦਾਂ ਦਾ ਹੀ ਬਲਾਤਕਾਰ ਜਿਹੜਾ ਕਰਕੇ ਝਾੜੀਆਂ ਦੇ ਵਿੱਚ ਇੱਕ ਡੈੱਡ ਬੋਡੀ ਕਰ ਦਿੱਤੀ, ਜਿਸ ਦੀ ਪੁਸ਼ਟੀ ਹੋ ਚੁੱਕੀ ਹੈ ਕਿ ਉਸ ਨਾਲ ਵੀ ਬਲਾਤਕਾਰ ਜਿਹੜਾ ਹੋਇਆ।
ਕਾਰਨ ਹੈ ਕਿ ਸਭ ਕੁਝ ਰਲਿਆ ਮਿਲਿਆ।
ਕੀ ਲੱਗਦਾ ਕਿ ਇਹ ਪਹਿਲਾਂ ਤੋਂ ਹੀ ਸ਼ੜਯੰਤਰ ਜਿਹੜਾ?
ਹਰੇਕ ਵਿਅਕਤੀ ਸਾਡੇ ਭਾਰਤ ਵਿੱਚ, ਮੈਂ ਮੰਨਦਾ ਸਾਰੇ, ਅਸੀਂ ਮਾੜੇ ਨਹੀਂ ਕਹਿੰਦੇ ਸਾਰਿਆਂ ਨੂੰ, ਪਰ ਕਈ ਐਸੇ ਨੇ ਜਿਹੜੀ ਆਪਣੀ ਕੁਰਸੀ ਨੂੰ, ਆਪਣੀ ਰੈਪੂਟੇਸ਼ਨ ਨੂੰ ਬਚਾਉਣ ਦੇ ਲਈ, ਆਪਣੇ ਕਾਰੋਬਾਰ ਨੂੰ, ਆਪਣੇ ਬਿਜ਼ਨਸ ਨੂੰ ਬਚਾਉਣ ਦੇ ਲਈ ਉਹ ਇਹ ਨਹੀਂ ਵੇਖਦੇ ਕਿ ਅੱਗੇ ਕੋਈ ਮਾਂ, ਭੈਣ, ਧੀ ਜਾਂ ਕੋਈ ਆਮ ਨਾਗਰਿਕ ਹੈ ਜਾਂ ਦੇਸ਼ ਦਾ ਜਾਂ ਬਾਹਰ ਦਾ ਆ, ਉਸ ਨੂੰ ਸਿਰਫ ਆਪਣੇ ਪੈਸੇ ਤੇ ਆਪਣੀ ਸ਼ੋਹਰਤ, ਆਪਣੀ ਕੁਰਸੀ ਦੇ ਨਾਲ ਮਤਲਬ ਹੈ।
ਪਰ ਪਾਸਟਰ ਸਾਹਿਬ, ਮਹਿਲਾ ਨੂੰ ਜਿਹੜਾ ਉੱਪਰ ਬਹੁਤ ਉੱਪਰ ਦਾ ਦਰਜਾ ਦਿੱਤਾ ਗਿਆ ਵਾ। ਕੁਝ ਦਿਨ ਪਹਿਲਾਂ, ਕੁਝ ਸਾਲ ਪਹਿਲਾਂ ਇੱਕ ਕਪਲ ਜੋੜਾ ਜਿਹੜਾ ਸਾਰੀਆਂ ਕੰਟਰੀਆਂ ਦੇ ਵਿੱਚ ਬੜੇ ਬੜੇ ਅੱਤਵਾਦੀ ਜਾਂ ਸਾਰਿਆਂ ਦੇ ਨਾਲ ਫੋਟੋਆਂ ਕਰਾ ਕੇ ਆ ਗਿਆ, ਪਰ ਉਹਦਾ ਇੰਡੀਆ ਦੇ ਵਿੱਚ ਆ ਕੇ ਹੀ ਜਿਹੜਾ ਰੇਪ ਕਰ ਦਿੱਤਾ ਗਿਆ ਕੁਝ ਸਾਲ ਪਹਿਲਾਂ।
ਇੰਡੀਆ ਦੇ ਵਿੱਚ ਨਾਅਰੇ ਲਾਏ ਜਾਂਦੇ ਨੇ ਕਿ ਸਾਡਾ ਸੰਵਿਧਾਨ ਤਗੜਾ ਆ, ਸਾਡਾ ਦੇਸ਼ ਅੱਗੇ ਹੋ ਗਿਆ, ਦੂਜੇ, ਤੀਜੇ, ਚੌਥੇ, ਪੰਜਵੇਂ ਨੰਬਰ ਤੇ ਆ ਗਿਆ, ਗਿਣਤੀ ਗਿਣਾਉਂਦੇ ਨੇ। ਪਰ ਜਦੋਂ ਅਸੀਂ ਅੰਦਰ ਜਿਹੜੇ ਅਸੀਂ ਰਹਿ ਰਹੇ ਹਾਂ, ਸਾਨੂੰ ਪਤਾ ਕਿ ਸਾਡਾ ਦੇਸ਼ ਕਿੰਨਾ ਕੁ ਤਗੜਾ ਤੇ ਕਿੰਨਾ ਕਮਜ਼ੋਰ ਹੈ। ਉਹ ਜਿਹੜਾ ਕਪਲ ਬਾਹਰੋਂ ਆਇਆ ਸੀ, ਉਹਨਾਂ ਦੇ ਨਾਲ ਵਹਿਸ਼ੀ ਤਰੀਕੇ ਨਾਲ ਜਿਹੜਾ ਉਹਨਾਂ ਲੋਕਾਂ ਨੇ ਵਪਾਰ ਵਿਵਹਾਰ ਕੀਤਾ, ਉਹ ਦਿਖਾਉਂਦਾ ਆ ਕਿ ਅੱਜ ਵੀ ਸਾਡਾ ਕਾਨੂੰਨ ਪੰਜਾਹ ਸਾਲ ਪਿੱਛੇ ਆ, ਸੌ ਸਾਲ ਪਿੱਛੇ ਆ, ਅੱਜ ਵੀ ਅਸੀਂ ਗੁਲਾਮੀ ਵਿੱਚ ਆ।
ਕੀ ਪਾਸਟਰ ਸਾਹਿਬ, ਜਿੱਦਾਂ ਦੀ ਹਰਕਤਾਂ ਹੋ ਰਹੀਆਂ, ਬਾਹਰ ਦੇ ਜਿਹੜੇ ਟੂਰਿਸਟ ਨੇ ਉਹ ਇੱਥੇ ਆਉਣਗੇ?
ਬਾਹਰ ਦੀ ਗੱਲ ਛੱਡੋ, ਸਾਡਾ ਅੰਦਰ ਦਾ ਜਿਹੜਾ ਸਾਡੇ ਭੈਣ ਭਰਾ ਸਾਡੇ ਭਾਰਤ ਦੇਸ਼ 'ਚ ਜਿਹੜੇ ਰਹਿ ਰਹੇ ਨੇ, ਇਹਨਾਂ ਨੇ ਵੀ ਇੱਕ ਦਿਨ ਇਸ ਦੇਸ਼ ਨੂੰ ਛੱਡ ਕੇ ਚੱਲ ਜਾਣਾ, ਕਿਉਂਕਿ ਦਿਨੋਂ ਦਿਨ ਸਾਡਾ ਸਾਡੀਆਂ ਸਰਕਾਰਾਂ ਤੋਂ ਭਰੋਸਾ ਉੱਠਦਾ ਜਾ ਰਿਹਾ। ਮੈਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਹਾਂ, ਨਾ ਮੇਰਾ ਕਿਸੇ ਪਾਰਟੀ ਨਾਲ ਕੋਈ ਲਿੰਕ ਹੈ। ਮੈਂ ਇੱਕ ਐਜ਼ ਅ ਪਾਸਟਰ ਹੋਣ ਦੇ ਨਾਤੇ ਇੱਕ ਧਾਰਮਿਕ ਕੰਮ ਨੂੰ ਕਰਨ ਵਾਲਾ ਵਿਅਕਤੀ ਹਾਂ ਤੇ ਮੈਂ ਇਹੀ ਕਹਿਣਾ ਕਹਿਣਾ ਚਾਹੁੰਦਾ ਤੇ ਇੱਕ ਇਹੀ ਮੰਗ ਰੱਖਦਾ, ਬੇਨਤੀ ਰੱਖਦਾ ਕਿ ਜੇ ਸਟੇਟ ਦੀ ਸਰਕਾਰ ਉੱਥੇ ਕੰਮ ਨਹੀਂ ਕਰ ਰਹੀ ਹੈ ਤੇ ਸੈਂਟਰ ਸਰਕਾਰ ਚੰਗਾ ਫੈਸਲਾ ਲਵੇ, ਕਿਤੇ ਐ ਨਾ ਹੋਵੇ ਜੋ ਮਣੀਪੁਰ ਦੇ ਵਿੱਚ ਹੋਇਆ ਉਹ ਆਉਣ ਵਾਲੇ ਦਿਨਾਂ 'ਚ ਸਾਡੇ ਭਾਰਤ ਦੀਆਂ ਬਾਕੀਆਂ ਸਟੇਟਾਂ ਵਿੱਚ ਵੀ ਹੋਵੇ।
ਸਾਡੇ ਸੋਸ਼ਲ ਮੀਡੀਆ ਚੈਨਲ ਰਾਹੀਂ ਕੀ ਮੰਗ ਰੱਖਦੇ ਹੋ, ਇਹੋ ਜਿਹੇ ਦਰਿੰਦਿਆਂ ਨਾਲ ਕੀ ਮਤਲਬ ਸਜ਼ਾ ਹੋਣੀ ਚਾਹੀਦੀ ਹੈ?
ਮੈਂ ਇਹੀ ਮੰਗ ਰੱਖਦਾ ਕਿ ਜੋ ਸਖਤ ਤੋਂ ਸਖਤ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਜ਼ਾ ਹੁੰਦੀ ਹੈ ਉਹ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਵੀ ਕ੍ਰਾਈਮ ਜਿਹੜਾ ਇਸ ਪ੍ਰਕਾਰ ਨਾ ਹੋਵੇ।
ਪਾਸਟਰ ਸਾਹਿਬ, ਜੇ ਚਾਹਵੇ ਕਾਨੂੰਨ ਤੇ ਚੌਵੀਆਂ ਘੰਟਿਆਂ ਦੇ ਵਿੱਚ ਪਤਾਲ ਦੇ ਵਿੱਚੋਂ ਬੰਦਾ ਜਿਹੜਾ ਕੋਸ਼ਿਸ਼ ਕਰ ਲੈਂਦੇ ਨੇ, ਤੇ ਇਹ ਇੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਅਪਰਾਧੀ ਫੜੇ ਕਿਉਂ ਨਹੀਂ ਗਏ?
ਜਦੋਂ ਅਪਰਾਧੀ ਫੜਿਆ ਜਾਂਦਾ ਹੈ, ਉਸ ਨੂੰ ਇੱਕ ਹਾਈ ਪ੍ਰੋਟੈਕਸ਼ਨ ਦੇ ਦਿੱਤੀ ਜਾਂਦੀ ਹੈ, ਕਿਉਂਕਿ ਉਹਦਾ ਕਿਤੇ ਨਾ ਕਿਤੇ ਲਿੰਕ ਸਿਆਸੀ ਪਾਰਟੀਆਂ ਨਾਲ ਮਿਲਦਾ ਹੈ। ਤਾਂ ਉਹ ਸਿਆਸੀ ਪਾਰਟੀਆਂ ਨਹੀਂ ਚਾਹੁੰਦੀਆਂ ਨੇ ਕਿ ਉਹਨਾਂ ਦੀ ਵੋਟ ਬੈਂਕ ਜਿਹੜਾ ਖਰਾਬ ਹੋਵੇ, ਉਹ ਨਹੀਂ ਚਾਹੁੰਦੇ ਕਿ ਸਾਡੀ ਕੁਰਸੀ ਉੱਤੇ ਅਸਰ ਪਵੇ। ਇਹ ਕਾਰਨ ਹੈ ਬਹੁਤ ਵੱਡਾ ਸਾਡੇ ਭਾਰਤ ਦਾ ਕਮਜ਼ੋਰ ਹੋਣ ਦਾ। ਅੱਜ ਅਸੀਂ ਕਹਿੰਦੇ ਹਾਂ ਮੈਂ ਫਲਾਣੀ ਪਾਰਟੀ ਦਾ, ਮੈਂ ਢਮਕਾਣੀ ਪਾਰਟੀ ਦਾ, ਪਰ ਅਸੀਂ ਇਹ ਨਹੀਂ ਕਹਿੰਦੇ ਕਿ ਮੈਂ ਇੱਕ ਭਾਰਤ ਦਾ ਨਾਗਰਿਕ ਹਾਂ। ਹਰੇਕ ਹਿੰਦੂ, ਮੁਸਲਿਮ, ਸਿੱਖ, ਈਸਾਈ ਇਹ ਮੇਰੇ ਭੈਣ ਭਰਾਵਾਂ ਵਰਗਾ, ਮੈਂ ਉਸਦੇ ਨਾਲ ਖੜਾ ਹਾਂ। ਅੱਜ ਤੁਸੀਂ ਵੇਖ ਹੀ ਲਿਆ ਕਿ ਅਸੀਂ ਕਲਾਨੌਰ 'ਚ ਕਿੰਨੇ ਕੁ ਡਾਕਟਰ ਦੇ ਨਾਲ ਖੜੇ ਹੋਏ।
ਪਾਸਟਰ ਸਾਹਿਬ, ਬਾਹਰਲੀਆਂ ਕੰਟਰੀਆਂ ਦੇ ਵਿੱਚ ਕਈ ਕਾਨੂੰਨ ਬਹੁਤ ਜ਼ਿਆਦਾ ਤਗੜੇ ਨੇ, ਉਹ ਕਈ ਵਾਰ ਸੋਚਦੇ ਨੇ ਇੱਦਾਂ ਦੀ ਕਾਨੂੰਨੀ ਹਰਕਤ ਕਰਨ ਤੋਂ।
ਉੱਥੋਂ ਦਾ ਕਾਨੂੰਨ ਤਗੜਾ ਆ, ਬਹੁਤ ਸਾਰੀ ਐਸੀ ਫੈਸਿਲਿਟੀਜ਼, ਮਤਲਬ ਕਿ ਐਸੇ ਕੰਮ ਨੇ ਜਿਹੜੇ ਲੋਕ ਕਰਨ ਤੋਂ ਡਰਦੇ ਨੇ ਬੁਰੇ ਕੰਮਾਂ ਨੂੰ। ਪਰ ਭਾਰਤ ਅੱਜ ਵੀ ਪਿਛੜਿਆ ਹੋਇਆ। ਮੈਂ ਕਹਿੰਦਾ, ਮੈਂ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਕਹਿੰਦਾ ਹਾਂ, ਭਾਰਤ ਸਾਡਾ ਅੱਜ ਵੀ ਪਿਛੜਿਆ ਹੋਇਆ, ਅੱਜ ਵੀ ਅਸੀਂ ਗੁਲਾਮੀ ਵਿੱਚ ਹਾਂ, ਅੱਜ ਵੀ ਅਸੀਂ ਆਜ਼ਾਦ ਨਹੀਂ ਹਾਂ।
ਤੇ ਪੰਦਰਾਂ ਅਗਸਤ ਦੇ ਕੱਲ੍ਹ ਹੀ ਲੰਘੀ ਆ ਤੇ ਆਜ਼ਾਦ ਜਿਹੜਾ ਅਹ, ਦੇਸ਼ ਦਾ ਮਨਾਇਆ ਗਿਆ ਵਾ।
ਝੰਡਾ ਸਿਰਫ ਲਾਲ ਕਿਲੇ ਚੜਾਇਆ ਜਾਂਦਾ ਆ, ਬਾਕੀ ਗੁਲਾਮੀ ਜਿਹੜੀ ਆ ਅੱਜ ਵੀ ਸਾਡੇ ਲੋਕਾਂ ਤੇ ਉਦਾਂ ਹੀ ਪਈ ਹੋਈ ਆ। ਜੇ ਕੋਈ ਆਵਾਜ਼ ਚੁੱਕਦਾ ਆ ਤੇ ਚੁੱਕ ਉਸ ਨੂੰ ਬੰਦ ਕਰਾਉਣ ਵਾਲੇ ਵੀ ਉੱਪਰ ਜਿਹੜੇ ਕੁਰਸੀਆਂ ਤੇ ਬੈਠੇ ਲੋਕ ਨੇ, ਉਹੀ ਨੇ। ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਇੱਥੋਂ ਤੱਕ ਲਿਆਂਦਾ, ਸਾਡੇ ਨਾਲ ਸਾਥ ਦਿੱਤਾ। ਤੇ ਮੈਂ ਬੇਨਤੀ ਕਰਦਾ ਸੈਂਟਰ ਸਰਕਾਰ ਨੂੰ, ਕਲਕੱਤਾ ਦੀ ਜਿਹੜੀ ਸਰਕਾਰ ਹੈ, ਜਿਹੜੀ ਸਟੇਟ ਸਰਕਾਰ ਹੈ, ਉਹ ਇੱਕ ਅੱਛਾ ਕਾਨੂੰਨ, ਇੱਕ ਅੱਛੇ ਨਿਆਂ ਦੀ ਗੱਲ ਕਰੇ, ਇੱਕ ਅੱਛੇ ਇਨਸਾਫ ਦੀ ਗੱਲ ਕਰੇ। ਐ ਨਾ ਹੋਵੇ ਕਿਤੇ ਸੀਬੀਆਈ ਜਾਂਚ, ਫਿਰ ਕੋਈ ਫਲਾਣੀ ਜਾਂਚ, ਕੋਈ ਦੂਸਰੀ ਤੀਸਰੀ ਜਾਂਚ ਤੱਕ ਗੱਲ ਪੈ ਕੇ ਇਹ ਗੱਲ ਇੱਥੇ ਨਾ ਰਹਿ ਜਾਵੇ। ਉਸ ਭੈਣ ਨੂੰ, ਸਾਡੀ ਉਸ ਧੀ ਨੂੰ ਨਿਆਂ ਦਿੱਤਾ ਜਾਵੇ,
ਉਸ ਬਾਪ ਨੂੰ ਜਿਹੜਾ ਇਨਸਾਫ ਮਿਲੇਗਾ।
ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਉਹਨਾਂ ਦੇ ਨਾਲ ਖੜੇ ਹਾਂ ਹਰ ਵੇਲੇ, ਅਸੀਂ ਪ੍ਰਾਰਥਨਾ ਦੇ ਦੁਆਰਾ ਵੀ, ਤੇ ਜਿਸ ਪ੍ਰਕਾਰ ਅਸੀਂ ਅੱਜ ਇਕੱਠ ਕੀਤਾ, ਹਰ ਵੇਲੇ ਅਸੀਂ ਹਰੇਕ ਵਿਅਕਤੀ ਦੇ ਨਾਲ ਖੜੇ ਹਾਂ ਜਿਹਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ।
ਕੰਮ ਰੇਪ ਹੋਇਆ ਇੱਕ ਡਾਕਟਰ ਦਾ। ਅਸੀਂ ਸਾਰੇ ਜਣੇ ਪ੍ਰੋਟੈਸਟ ਕਰ ਰਹੇ ਹਾਂ ਇਸ ਸਿਲਸਿਲੇ ਦੇ ਵਿੱਚ ਵੀ ਅੱਗੇ ਤੋਂ ਕਿਸੇ ਦੇ ਨਾਲ ਇਦਾਂ ਨਾ ਹੋਏ। ਅਸੀਂ ਆਪਣੇ ਹੱਕਾਂ ਲਈ ਖਲੋਤੇ ਹਾਂ, ਆਪਣੇ ਹੱਕਾਂ ਲਈ ਖਲੋਤੇ ਰਵਾਂਗੇ। ਸਾਰੀ ਮੈਡੀਕਲ ਟੀਮ ਦੇ ਨਾਲ ਜਿੰਨੇ ਸਾਥ ਦੇਣ ਵਾਲੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਹਾਂ। ਆਪ ਸਭ ਜੀ ਦਾ ਧੰਨਵਾਦ, thank you.
ਉਹ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਸੂਬਾ ਪ੍ਰਧਾਨ ਸਾਡੇ ਦਰਮਿਆਨ ਨੇ ਸੁਖਦੇਵ ਸਿੰਘ ਭਜਰਾਜ ਜੀ, ਉਹ ਵੀ ਦੋ ਮਿੰਟ ਦਾ ਮੌਕਾ।
ਅੱਜ ਦੇ ਬਹੁਤ ਦੁਖਦਾਈ ਹਾਲਾਤ ਦੇ ਵਿੱਚ ਇਕੱਤਰ ਹੋਏ ਮੇਰੇ ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਸ ਮਸਲੇ ਦੇ ਸੰਬੰਧ ਵਿੱਚ ਅਸੀਂ ਅੱਜ ਇਕੱਤਰ ਹੋਏ ਆ, ਅਤੀ ਨਿੰਦਣਯੋਗ ਹੈ। ਸਾਡੀ ਇੱਕ ਪਿਆਰੀ ਜਿਹੀ ਧੀ ਜਿਹੜੀ ਆਪਣੀ ਡਾਕਟਰ ਦੀ ਡਿਗਰੀ ਨੂੰ ਮੁਕੰਮਲ ਕਰਨ ਵਾਸਤੇ ਜਿਹੜੀ ਆਪਣੇ ਸੰਘਰਸ਼ਮਈ ਪੜਾਅ ਤੇ ਸੀ, ਉਹਦੇ ਨਾਲ ਕੁਝ ਵਹਿਸ਼ੀ ਦਰਿੰਦਿਆਂ ਨੇ ਘਿਨਾਉਣੀ ਹਰਕਤ ਕਰਨ ਤੋਂ ਬਾਅਦ ਉਹਦਾ ਮਰਡਰ ਕੀਤਾ ਹੈ। ਸੋ ਉਹਦੇ ਲਈ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਪਰ ਚਿੰਤਾ ਦਾ ਵਿਸ਼ਾ ਤਾਂ ਇਹ ਹੈ ਕਿ ਅਜਿਹੇ ਲੋਕ ਡਰਦੇ ਕਿਉਂ ਨਹੀਂ ਕਾਨੂੰਨ? ਅਜਿਹੀਆਂ ਘਟਨਾਵਾਂ ਵਾਪਰਦੀਆਂ ਕਿਉਂ ਨੇ? ਵਾਪਰਦੀਆਂ ਉਦੋਂ ਨੇ ਜਦੋਂ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ ਨਹੀਂ ਮਿਲਦੀਆਂ।
ਜਦੋਂ ਅਜਿਹੇ ਜੁਰਮ ਕਰਨ ਵਾਲੇ ਸਾਡੇ ਵੋਟ ਰਾਜ, ਇਹ ਕੋਈ ਕਿਸੇ ਪੋਲੀਟੀਕਲ ਦੀ ਨਹੀਂ ਮੈਂ ਗੱਲ ਕਰਦਾ, ਨਾ ਮੈਂ ਕਿਸੇ ਇੱਕ ਸਟੇਟ ਦੀ ਗੱਲ ਕਰਦਾ, ਵੋਟ ਨੂੰ ਮੁੱਖ ਰੱਖ ਕੇ ਵੱਡੇ ਤੋਂ ਵੱਡੇ ਜ਼ੁਲਮ ਕਰਨ ਵਾਲਿਆਂ ਨੂੰ ਵੀ ਜ਼ਿਆਦਾਤਰ ਪੋਲੀਟੀਕਲ ਲੋਕਾਂ ਦੀ ਪਨਾਹ ਸ਼ਹਿ ਹੁੰਦੀ ਹੈ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਬਚ ਨਿਕਲਦੇ ਆ। ਸੋ ਇਸ ਲਈ ਸਾਡੀ ਸਰਕਾਰ ਤੋਂ ਪੁਰਜ਼ੋਰ ਮੰਗ ਹੈ ਕਿ ਔਰਤ ਨੂੰ ਵੀ ਪੂਰਨ ਆਜ਼ਾਦੀ ਚਾਹੀਦੀ ਹੈ, ਸਾਡੀਆਂ ਧੀਆਂ ਭੈਣਾਂ ਨੂੰ ਵੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਦੇ ਅਜਿਹਾ ਮਾਹੌਲ ਚਾਹੀਦਾ। ਅੱਜ ਬਹੁਤ ਸਾਰੀਆਂ ਲੜਕੀਆਂ ਅੱਜ ਬਹੁਤ ਸਾਰੀਆਂ ਲੜਕੀਆਂ ਬਹੁਤ ਸਾਰੀਆਂ ਧੀਆਂ ਭੈਣਾਂ ਸਾਡੀਆਂ ਅਜਿਹੇ ਕੁਝ ਕ੍ਰਿਮੀਨਲ ਲੋਕਾਂ ਦੀ ਸੋਚ ਦੇ ਕਰਕੇ, ਇਹਨਾਂ ਲੋਕਾਂ ਦੇ ਵਿਹਾਰ ਦੇ ਕਰਕੇ ਸਹੀ ਐਜੂਕੇਸ਼ਨ ਨਹੀਂ ਲੈ ਪਾਉਂਦੀਆਂ, ਕਿਉਂਕਿ ਸਾਡੇ ਲੋਕ ਚੰਗੇ ਦੇ ਨਾਲ ਭਾਵੇਂ ਘੱਟ ਖਲੋਣ, ਮੰਦੇ ਦੇ ਨਾਲ ਵੱਧ ਖਲੋਂਦੇ ਆ। ਕਿਉਂਕਿ ਤੁਹਾਡੇ ਸਾਹਮਣੇ ਹੈ, ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਸਾਡੇ ਇੱਕ ਕੇਂਦਰੀ ਮੰਤਰੀ ਨੇ ਉਹ ਤੇ ਸਿੱਧੇ ਇਲਜ਼ਾਮ ਲੱਗੇ ਕਿ ਇਹਨਾਂ ਨੇ ਇਹਨਾਂ ਇਹਨਾਂ ਲੜਕੀਆਂ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ, ਸਾਰਾ ਕੁਝ ਸਾਬਤ ਵੀ ਹੋ ਗਿਆ, ਪਰ ਉਹਨੂੰ ਕੋਈ ਸਜ਼ਾ ਨਹੀਂ। ਅੱਜ ਸਾਡੀ ਮੈਡਲ ਤੱਕ ਪਹੁੰਚੀ ਹੋਈ ਲੜਕੀ ਨੂੰ ਸਿਰਫ ਇੰਨਾ ਕੁ ਬਹਾਨਾ ਬਣਾ ਕੇ ਉਹਨੂੰ ਉਥੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ ਕਿ ਇਹ ਨਹੀਂ ਲੜ ਸਕਦੀ। ਇਹ ਕੀ ਹੈ? ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਏਗਾ ਵਿਨੇਸ਼ ਫੋਗਾਟ ਵਾਲਾ ਮਾਮਲਾ, ਜਦੋਂ ਪਿੱਛੇ ਜੰਤਰ ਮੰਤਰ ਦੇ ਵਿੱਚ ਧਰਨਾ ਲਾ ਕੇ ਬੈਠੀ ਸੀ ਤਾਂ ਹੁਣ ਕੀ ਹੋਇਆ, ਉਦੋਂ ਉਹਦੇ ਨਾਲ ਕੀ ਹਾਲ ਹੋਇਆ। ਤਾਂ ਹੁਣ ਅਸੀਂ ਲੋਕ ਜੇ ਆਪਣੇ ਹੱਕ ਲੈਣ ਵਾਸਤੇ ਮੰਨੀਆਂ ਮੰਗਾਂ ਨੂੰ ਲੈ ਕੇ ਜਾ ਰਹੇ ਸੀ, ਇਹ ਕੋਈ ਵਿਸ਼ੇ ਤੋਂ ਬਾਹਰ ਦੀ ਗੱਲ ਨਹੀਂ ਕੋਈ ਸੱਜਣ ਸੋਚੇ, ਤੇ ਸਾਨੂੰ ਗੋਲੀਆਂ ਮਾਰ-ਮਾਰ ਕੇ ਸਾਡੇ ਕਿਸਾਨ ਸ਼ਹੀਦ ਕੀਤੇ ਤੇ ਕੰਧਾਂ ਸੜਕਾਂ ਦੇ ਵਿੱਚ ਕੱਢ ਕੇ ਤੇ ਰੋਕਿਆ। ਤੇ ਜਿਨ੍ਹਾਂ ਨੇ ਸਾਨੂੰ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਆਪਣੇ ਹੱਕ ਲੈਣ ਵਾਲਿਆਂ ਦੇ ਉੱਤੇ ਅਤਿਆਚਾਰ ਕੀਤਾ, ਹਰਿਆਣੇ ਦੀ ਗਵਰਨਮੈਂਟ ਨੇ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਬਣਾਇਆ, ਜਿਹੜਾ ਕਿ ਸਾਡੇ ਪ੍ਰੋਟੈਸਟ ਕਾਰਨ ਉਹ ਮੁੜ ਕੇ ਉਹਨਾਂ ਨੂੰ ਮੁਲਤਵੀ ਕਰਨਾ ਪਿਆ। ਰਾਸ਼ਟਰਪਤੀ ਨੂੰ ਅਵਾਰਡ ਦੇਣ ਦੀ ਗੱਲ ਕੀਤੀ ਕਿ ਇਹਨਾਂ ਛੇ ਪੁਲਿਸ ਅਧਿਕਾਰੀਆਂ ਨੂੰ, ਇਹਨਾਂ ਨੇ ਕਿਸਾਨਾਂ ਨੂੰ ਰੋਕਿਆ, ਇਹਨਾਂ ਨੇ ਇਹਨਾਂ ਨੂੰ ਇਨਾਮ ਦਿਓ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਆਪਣਿਆਂ ਨੂੰ ਗੋਲੀਆਂ ਮਾਰੀਆਂ। ਇਹ ਅਨਾਜ ਦਿੰਦੇ ਆ ਲੋਕਾਂ ਨੂੰ, ਇਹ ਅਨਾਜ ਪੈਦਾ ਕਰਦੇ ਆ, ਦਿਨ ਰਾਤ ਖੇਤਾਂ ਦੇ ਵਿੱਚ ਰਹਿੰਦੇ ਆ, ਇਹਨਾਂ ਦਾ ਕੋਈ ਡਿਊਟੀ ਦਾ ਟਾਈਮ ਨਹੀਂ। ਜਿੱਥੇ ਅਜਿਹੇ ਪ੍ਰਬੰਧ ਹੋਣਗੇ, ਜਿੱਥੇ ਅਜਿਹੀ ਵਿਵਸਥਾ ਹੋਊਗੀ, ਜਿਹੜੇ ਕੰਮ ਕਦੇ ਅੰਗਰੇਜ਼ਾਂ ਨੇ ਵੀ ਨਹੀਂ ਕੀਤੇ, ਉੱਥੇ ਭਰਾਵੋ ਜਿੱਥੇ ਸਾਨੂੰ ਨਹੀਂ, ਜਿੱਥੇ ਮਨੁੱਖਾਂ ਨੂੰ ਸਾਹ ਲੈਣ ਦੀ ਤੰਗੀ ਹੈ। ਹੋਰ ਮੈਂ ਇੱਕ ਤੁਹਾਡੀ ਜਾਣਕਾਰੀ ਦੱਸ ਦੇਣਾ ਚਾਹੁੰਦਾ ਕਿ ਤੁਹਾਡੇ ਕੋਲ ਆ ਹੁਣੇ ਜਿਹੜੇ ਆ ਤੁਹਾਡੀ ਆਈ ਪੀ ਸੀ ਤੇ ਇਹਦੇ ਨਾਲ ਸੰਬੰਧਿਤ ਜਿਹੜੇ ਹੋਰ ਸਾਰੇ ਮਸਲੇ, ਜਿਹੜੇ ਕਾਨੂੰਨ ਬਦਲੇ, ਜਿਨ੍ਹਾਂ ਨੂੰ ਅਸੀਂ ਤਿੰਨ ਕਾਨੂੰਨ ਕਹਿੰਦੇ ਆ, ਉਹਦੇ 'ਚ ਵੀ ਬਹੁਤੇ ਕਾਨੂੰਨ ਜਿਹੜੇ ਹੈਗੇ ਆ ਲੋਕਾਂ ਦੀ ਆਜ਼ਾਦੀ ਨੂੰ ਖੋਹਣ ਵਾਲੇ। ਸੋ ਤਗੜੇ ਨੂੰ ਜਿਹੜੇ ਆ ਜਾਂ ਪੋਲੀਟੀਕਲ ਲੋਕਾਂ ਨੂੰ ਜਿਹੜੇ ਹੈਗੇ ਆ ਪੁਲਿਸ ਦੇ ਰਾਹੀਂ ਵੱਧ ਅਧਿਕਾਰ ਦੇਣ ਵਾਲੀ ਜਿਹੜੀ ਗੱਲ ਆ, ਉਹਦੇ 'ਚ ਮਾੜੇ ਦਾ ਜਿਹੜਾ ਉਹ ਨੁਕਸਾਨ ਹੋਣਾ ਤੇ ਤਗੜੇ ਦਾ ਜਿਹੜਾ ਉਹ ਪਹਿਲਾਂ ਵੀ ਤੁਸੀਂ ਵੇਖਦੇ ਹੋ। ਅੱਜ ਬਹੁਤਿਆਂ ਨੂੰ ਤਾਂ ਸੱਤ ਇਕਵੰਜਾ 'ਚ ਜ਼ਮਾਨਤ ਨਹੀਂ ਮਿਲਦੀ, ਤੇ ਜਿਹੜਾ ਕੋਈ ਤਗੜਾ ਹੁੰਦਾ ਤਿੰਨ ਸੌ ਸੱਤ ਦੇ ਵਿੱਚ ਵੀ ਬਾਹਰੇ ਬਾਹਰ ਜ਼ਮਾਨਤ ਕਰਵਾ ਜਾਂਦਾ। ਸੋ ਮੇਰਾ ਮਤਲਬ ਇਹ ਹੈ ਕਿ ਮੈਂ ਕਾਨੂੰਨ ਘਾੜਿਆਂ ਨੂੰ ਤੇ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਭਰਾਵੋ, ਹਰੇਕ ਜਿਹੜਾ ਮਨੁੱਖ ਇੱਥੇ ਹੈ ਉਹਨੂੰ ਜਿਊਣ ਦਾ ਅਧਿਕਾਰ, ਔਰ ਵਿਸ਼ੇਸ਼ ਕਰਕੇ ਜਿਹੜੀਆਂ ਸਾਡੀਆਂ ਆ ਬੱਚੀਆਂ ਦੀ ਬੇਪਤੀ ਤੇ ਅਜਿਹਾ ਕੁਝ ਵਾਪਰਦਾ ਕਿ ਉਹਨਾਂ ਦੀ ਮੌਤ, ਉਹਨਾਂ ਨੂੰ ਜਿਊਣ ਦਾ ਹੀ ਹੱਕ ਨਹੀਂ। ਅਜਿਹਿਆਂ ਨੂੰ ਤੇ ਫੜ ਕੇ ਕੋਈ ਸਜ਼ਾ ਨਹੀਂ, ਉਹਨਾਂ ਨੂੰ ਫੜ ਕੇ ਤੇ ਸਿੱਧੀ ਗੋਲੀ ਮਾਰ ਦੇਣੀ ਚਾਹੀਦੀ ਹੈ, ਤੇ ਗੋਲੀ ਵੀ ਉਹਨਾਂ ਨੂੰ ਇੱਕ ਇੱਕ ਕਰਕੇ ਮਾਰਨੀ ਚਾਹੀਦੀ ਹੈ। ਘੱਟੋ ਘੱਟ ਉਹਨਾਂ ਨੂੰ ਮਰਨ ਲੱਗਿਆ ਉਹਨਾਂ ਨੂੰ ਡੇਢ ਦੋ ਘੰਟੇ ਤਾਂ ਲੱਗ ਜਾਣ। ਅਜਿਹੀ ਸਜ਼ਾ ਦੀ ਜਿਹੜੀ ਹੈਗੀ ਹੈ ਵਿਵਸਥਾ ਚਾਹੀਦੀ ਹੈ। ਜਿਵੇਂ ਪਹਿਲਾਂ ਗੱਲ ਹੁੰਦੀ ਸੀ ਨਾ, ਗੋਲੀ ਕੇ ਬਦਲੇ ਗੋਲੀ, ਠੀਕ ਹੈ, ਮੌਤ ਬਦਲੇ ਮੌਤ, ਜੇ ਕਿਸੇ ਦਾ ਹੱਥ ਕੱਟ ਦਿੱਤਾ ਹੱਥ ਕੱਟਿਆ ਜਾਵੇ। ਚਾਹੇ ਇਹ ਕਾਨੂੰਨ ਜਿਹੜੇ ਆ ਸਾਡੇ ਕਹਿ ਦਿੰਦੇ ਆ ਕਿ ਮਨੁੱਖੀ ਅਧਿਕਾਰਾਂ ਦੇ ਵਿਰੁੱਧ ਨੇ, ਪਰ ਲੇਕਿਨ ਹੁਣ ਜੋ ਹਾਲਾਤ ਬਣਦੇ ਜਾ ਰਹੇ ਆ ਇਹਦੇ ਮੁਕਾਬਲੇ ਅਜਿਹੀਆਂ ਸਜ਼ਾਵਾਂ ਦਾ ਵਿਧਾਨ ਕਰਨਾ ਪਵੇਗਾ। ਪਰ ਸਾਡੇ ਜੋ ਨਵੇਂ ਕਾਨੂੰਨ ਆਏ ਆ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਅਜਿਹੇ ਕ੍ਰਿਮੀਨਲਾਂ ਨੂੰ ਬਚਾਉਣ ਵਾਲੀਆਂ ਧਾਰਾਵਾਂ ਨੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਮੇਰੀ ਅਪੀਲ ਹੈ ਕਿ ਭਰਾਵੋ, ਇੱਕ ਇੱਕ ਲਫ਼ਜ਼ ਜਿਹੜਾ ਉਹ ਮਨੁੱਖਤਾ ਦੇ ਲਈ ਜਿਹੜਾ ਇੱਥੇ ਰੱਖਿਆ। ਕਈ ਵਾਰੀ ਕਈ ਚੀਜ਼ਾਂ ਲੱਗਦੀਆਂ ਨੇ ਵੀ ਸ਼ਾਇਦ ਇਹ ਸਮੇਂ ਦੇ ਅਨੁਕੂਲ ਨਹੀਂ, ਲੇਕਿਨ ਜੁੜਦਾ ਸਾਰਾ ਕੁਝ ਮਨੁੱਖਤਾ ਦੇ ਨਾਲ ਹੀ ਹੈ, ਪੀੜਤਾਂ ਦੇ ਨਾਲ ਹੀ ਜੁੜਦਾ ਹੈ। ਸੋ ਸਮਾਂ ਜ਼ਿਆਦਾ ਲੈ ਗਿਆ, ਇਹਦੇ ਲਈ ਮੈਂ ਡਾਕਟਰ ਫਤਿਹ ਜੀ ਤੋਂ ਵੀ ਖਿਮਾ ਚਾਹੁੰਦਾ, ਪੁਰੇਵਾਲ ਜੀ ਤੋਂ ਵੀ ਖਿਮਾ ਚਾਹੁੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ।